ਦੇਖੋ ਕਈ ਵਾਰ ਨਾ ਹੱਦਾਂ ਹੀ ਟੁੱਟ ਜਾਂਦੀਆਂ ਜਾਂ ਬੰਨੇ ਹੀ ਟੁੱਟ ਜਾਂਦੀਆਂ ਮੇਰੇ ਪੰਜਾਬੀ ਭਰਾਵੋ ਜਾਗ ਜਾਗੋ ਉੱਠ ਖੜੋ ਸਭ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਇਹ ਹੀ ਆਮ ਆਦਮੀ ਪਾਰਟੀ ਨੇ ਜਦੋਂ ਨੈਸ਼ਨਲ ਪਾਰਟੀ ਬਣਾਉਣ ਚ ਅ ਸੰਜੀਤ ਸਿੰਘ ਰੋਜ ਉਰੇ ਫਿਰਦਾ ਹੁੰਦਾ ਸੀ ਬੰਦੇ ਕੋਲ ਆਦਰਕੇਸ਼ ਪਾਠਕ ਤੁਹਾਡੇ ਕੋਲ ਫਿਰਦਾ ਹੁੰਦਾ ਸੀ ਆ ਰਾਗਵ ਚੱਡਾ ਤੁਹਾਡੇ ਕੋਲ ਫਿਰਦਾ ਹੁੰਦਾ ਸੀ ਅੱਜ ਸਭ ਦੇ ਪਿੰਡ ਭਰੇ ਆ ਇਹ ਨੈਸ਼ਨਲ ਪਾਰਟੀ ਉਹਦੋਂ ਬਣਾਈ ਸੀ ਦਿੱਲੀ ਵਿੱਚ ਪੈਨਾਂ ਤੇ ਕਦੇ ਹੱਥ ਲੱਗਿਆ ਨਹੀਂ ਸੀ ਕੁਝ ਪੰਜਾਬ ਤੋਂ ਲੁੱਟ ਕੇ ਪਾਰਟੀ ਬਣਾਈ ਸੀ ਇਹਨਾਂ ਨੇ ਹੁਣ ਉਹ ਅੱਗੇ ਜਿਹੜੇ ਤਿੰਨ ਨੇ ਜਿਹੜੇ ਜੇਲ੍ਹ ਚ ਵਾਏ ਆ ਜਿਹੜੇ ਕੈਦੀ ਨੇ ਤਿੰਨ ਜਿਨ੍ਹਾਂ ਤੇ ਮੈਂ ਸਮਝਦਾ ਕਿਸੇ ਵੇਲੇ ਪਿਕਚਰਾਂ ਮੜਨੀਆਂ ਕੈਦੀ ਨੰਬਰ 1 2 3 ਤਿੰਨੋਂ ਇਸ ਵੇਲੇ ਪੰਜਾਬ ਦੇ ਵਿੱਚ ਫਿਰਦੇ ਨੇ ਸਭ ਤੋਂ ਵੱਡਾ ਬੌਕਰ ਜਿਵੇਂ ਕਹਿੰਦੇ ਹੁੰਦੇ ਆ ਝਾੜੂ ਵਾਲਾ ਕੇਜਰੀਵਾਲ ਸੁਸੋਦੀਆ ਸਤਿੰਦਰ ਜੈਨ ਤੇ ਅੱਗੇ ਇਹਨਾਂ ਦੇ ਜਿਹੜੇ ਲੁਪੇਰਿਆਂ ਦਾ ਜਿਹੜਾ ਰੋ ਕਹਿੰਦੇ ਨਾ ਅਲੀ ਬਾਬਾ ਚਾਲੀ ਚੋ ਮੈਂ ਰੋਜ਼ ਆ ਜਿਹੜੀ ਲੀਡੀ ਲਾਈ ਆ ਇਹਨਾਂ ਨੇ ਇਹ ਰੋਜ਼ ਇੱਥੇ ਪੰਜਾਬ ਨੂੰ ਭੰਡਦੀ ਸੀ ਰੋਜ਼ ਪੰਜਾਬ ਨੂੰ ਭੰਡਦੀ ਸੀ ਵੀ ਇਹ ਪੋਲੂਸ਼ਨ ਜਿਹੜਾ ਪੰਜਾਬ ਦਾ ਨਾ ਇਹ ਚੋਕ ਕਰ ਰਹੀ ਆ ਦਿੱਲੀ ਵਾਲਿਆਂ ਦਾ ਸਾਹ ਬੰਦ ਕਰ ਰਿਹਾ ਇਹ ਜਿਹੜੀ ਪੋਲਿਊਸ਼ਨ ਦੀ ਗੱਲ ਕਰਦੀ ਸੀ ਵੀ ਪੰਜਾਬ ਦਾ ਪੋਲਿਊਸ਼ਨ ਦਿੱਲੀ ਨੂੰ ਮਾਰ ਰਿਹਾ ਅੱਜ ਉਹ ਪੋਲਿਊਸ਼ਨ ਬੋਰਡ ਦੀ ਚੇਅਰਮੈਨ ਆਤੀ ਅੱਜ ਉਹ ਫੈਸਲਾ ਕਰੂਗੀ ਵੀ ਪੰਜਾਬ ਦੇ ਵਿੱਚ ਕਿਸਾਨ ਪਰਾਲੀ ਨੂੰ ਸਾੜ ਸਕੂਗਾ ਜਾਂ ਨਾ ਸਕੂਗਾ ਅੱਜ ਉਹ ਫਸ ਫੈਸਲਾ ਕਰੂਗੀ ਬੁੰਡਾ ਦਰਿਆ ਕਿਸ ਤਰੀਕੇ ਨਾਲ ਸਾਫ ਹੋਊਗਾ ਜਾਂ ਉਹਦੇ ਵਿੱਚ ਕਿਹੜੀ ਫੈਕਟਰੀ ਆ ਪਾਣੀ ਭਰੋ ਆਪਣਾ ਗੰਦ ਛੱਡ ਸਕਦੀ ਹੈ ਜਿਹੜਾ ਨਹੀਂ ਛੱਡ ਸਕਦੀ ਅੱਜ ਕਿਸ ਤਰੀਕੇ ਨਾਲ ਸਾਹ ਲਵਾਂਗੇ ਆਪਾਂ ਪੰਜਾਬ ਚ ਇਹ ਫੈਸਲਾ ਕਰੋ ਦਿੱਲੀੋਂ ਆ ਕੇ ਇਹਨਾਂ ਦੀ ਉਦੋਂ ਬਾਅਦ ਜਿਹੜਾ ਸਭ ਤੋਂ ਵੱਡਾ ਬੋਰਡ ਆ ਨਸਪੀ ਦਾ ਜਿਹਨੇ ਸਾਰੇ ਕਾਰਖਾਨੇ ਲਾਉਣ ਲਈ ਪਰਮਿਸ਼ਨ ਦੇਣੀ ਆ ਉਹ ਇੱਕ ਪੀਏ ਦਾ ਪੀਏ ਪਾਠਕ ਦਾ ਦਰਗੇਸ਼ ਪਾਠਕ ਦਾ ਜਾਂ ਇੱਕ ਹੋਰ ਆ ਮੈਂ ਨਾਮ ਭੁੱਲ ਗਿਆ ਸੰਦੀਪ ਸੰਦੀਪ ਉਹ ਵੀ ਮੈਂਬਰ ਪਾਰਲੀਮੈਂਟ ਜਿਹੜਾ ਬੜੀ ਹੋਣੀ ਵੀ ਪੰਜਾਬ ਦੇ ਐਮ.ਐਲ.ਏ ਨੇ ਬਣਾਏ ਹੋਏ ਆ ਉਹਦਾ ਪੀ.ਏ ਅੱਗੇ ਜਿਹੜਾ ਲੁੱਟਾ ਮਾਰੀ ਮੈਂ ਇੱਕ ਗੱਲ ਮੈਂ ਕਹਿੰਦਾ ਨਾ ਲੋਕਾਂ ਦੀ ਤਾਕਤ ਨਾਲ ਮਾਨਸੇ ਗੱਲ ਸੁਣ ਲਓ ਮਾਨਸੇ ਤੁਹਾਨੂੰ ਤਾਂ ਸਿਰਫ ਇੱਕ ਰੱਖਿਆ ਜਿਵੇਂ ਇੱਕ ਗੱਡੀ ਨਹੀਂ ਇੱਕ ਟਰੱਕ ਨਹੀਂ ਹੁੰਦਾ ਵੀ ਉਹ ਨੰਬਰ ਪੀ.ਵੀ ਚਾਹੀਦਾ ਸਿਰਫ ਥੋੜੀ ਐਨੀਓ ਪਛਾਣਾਂ ਵੀ ਪੀ.ਵੀ ਕਰਕੇ ਉਹ ਨੰਬਰ ਪਲੇਟ ਜਿਹੜੀ ਚਾਹੀਦੀ ਆ ਤੁਹਾਡੀ ਤੁਹਾਨੂੰ ਇਸ ਕਰਕੇ ਰੱਖਿਆ ਹੋਇਆ ਇਦੋਂ ਵੱਧ ਆਪਣੀ ਕੋਈ ਝੰਡਾ ਸਿਆਂ ਕਾਤ ਨਹੀਂਗੀ ਸਿਰਫ ਪੀਵੀ ਕਰਕੇ ਆ ਤਾਂ ਸਾਰੇ ਉਹ ਬੈਠੇ ਆ ਜਿਨ੍ਹਾਂ ਨੂੰ ਤੇਰੀ ਜ਼ਿੰਮੇਵਾਰੀ ਤੇਰਾ ਨਾਂ ਲੱਗੂ ਮਾਨਸਿਆਂ ਵੀ ਤੂੰ ਸਾਰਾ ਪੰਜਾਬ ਲੁੱਟਾਇਆ ਕਦੇ ਐਸਾ ਕਦੇ ਕੋਈ ਸੀਐਮ ਬਣਿਆ ਨਹੀਂ ਜਿਹੜਾ ਤੂੰ ਬਣ ਗਿਆ ਮੈਂ ਪਰ ਇੱਕ ਗੱਲ ਹੋਰ ਕਹਿਣਾ ਜੇ ਇਹ ਨਾਂ ਵਾਪਸ ਹੋਈਆਂ ਇਹਨਾਂ ਦੀਆਂ ਚੇਅਰਮੈਨੀਆਂ ਜਿਹੜੀਆਂ ਦਿੱਲੀ ਦੇ ਲਾਗ ਉੱਥੇ ਤਾਂ ਬੜੀਆਂ ਗੱਲਾਂ ਕਰਨੀਆਂ ਆਉਂਦੀਆਂ ਐ ਜਦੋਂ ਮੈਂ ਕਹਿੰਦਾ ਡਰਾਮਾ ਕਰਨ ਜਾਂਦੇ ਆ ਰੋਜ਼ ਅਨੰਦਪੁਰ ਸਾਹਿਬ ਪਾਣੀ ਦੀ ਗੱਲ ਕਰਦੇ ਹਾਂ ਅਸੀਂ ਪਾਣੀ ਦਾ ਟੁੱਪਕਾ ਕਿਸੇ ਨੂੰ ਪੀਣ ਨੂੰ ਵੀ ਨਹੀਂ ਦੇਣਾ ਦੂਜੇ ਪਾਸੇ ਅੱਜ ਪਤਾ ਲੱਗ ਗਿਆ ਨਾ ਵੀ ਇਹ ਡਰਾਮਾ ਹੈ ਇਹ ਖੁੱਲ ਗਿਆ ਨਾ ਅੱਜ ਸਾਰੇ ਕਿੱਥੋਂ ਲਿਆਂਦੇ ਉੱਥੋਂ ਡਰਾਮਾ ਕਰਨ ਤਾਂ ਯਾਦ ਆਉਂਦਾ ਏ ਪਰ ਅੱਜ ਆ ਕਿਹੜੀ ਸੂਬੇ ਦੀ ਹੈ ਇਹ ਕਿਹੜੇ ਪੰਜਾਬੀ ਨੇ ਇਹ ਕਿਹੜੀਆਂ ਕੁਰਬਾਨੀਆਂ ਪੰਜਾਬ ਖਾਤਰ ਜਿਹਨਾਂ ਨੂੰ ਚਿਹਰਾ ਨਾ ਬਣਾਇਆ ਪਰ ਮੈਂ ਭਗਵੰਤ ਮਾਨਸਾ ਚਾਹੇ ਚੰਡੀਗੜ੍ਹ ਦਾ ਕੋਠੀ ਚਾਹੇ ਜਿੱਦਨ ਲੁਧਿਆਣੇ ਆਏ ਜਿੰਨਾ ਚਿਰ ਇਹਨਾਂ ਨੂੰ ਵਾਪਸ ਨਹੀਂ ਲਿਉਂਗੇ ਇਹ ਵਿਰੋਧ ਤੁਹਾਡਾ ਜਾਰੀ ਰਹੇ ਜਿੱਥੇ ਮਰਜ਼ੀ ਪੁਲਿਸ ਲਾ ਲਈ ਜਿੱਥੇ ਮਰਜ਼ੀ ਸਕਿਉਰਿਟੀ ਲਾ ਲਈ ਉਹ ਵੀ ਪੰਜਾਬੀ ਨੇ ਪੁਲਿਸ ਵਾਲੇ ਰੋਕਣ ਵਾਲੇ ਪੰਜਾਬੀ ਨੇ ਪਰ ਤੈਨੂੰ ਇਹ ਵਾਪਸ ਸੀਐਮ ਸਾਹਿਬ ਲੈਣੀਆਂ ਦੇਣੀਆਂ ਪੈਣਗੀਆਂ ਜਿਹੜਾ ਪੰਜਾਬ ਦੇ ਮੂਲ ਸਿਧਿਸ਼ਟਾ ਕਿ ਆਖ ਮੰਦੇ ਜਿੰਨਾ ਚਿਰ ਤੂੰ ਚੇਰਮੈਨੀਆਂ ਇਹਨਾਂ ਦੀਆਂ ਨਾਂ ਹਟਾਈਆਂ ਤਾਂ ਆਪਣਾ ਸਾਹਬ ਲਾਲੀ ਫਿਰ ਰਹਿਮੀਨਾਂ ਵਿੱਚ ਲੁਕੀ ਲੋ ਕਦੇ ਪਿਛਲੇ ਗੇਟ ਤੋਂ ਜਾਂ ਪਰਲੇ ਗੇਟ ਤੋਂ ਭੱਜਣ ਦੀ ਕੋਸ਼ਿਸ਼ ਨਾ ਕਰਿਓ ਆ ਕੇ ਮੂਰੇ ਜਵਾਬ ਦਿਓ ਮੈਂ ਜਦੋਂ ਜਵਾਬ ਪੁੱਛਣ ਆਉਂਗਾ ਵੀ ਇਹ ਦੱਸੋ ਜਾਓ ਤੂੰ ਪਹਿਲਾਂ ਜਵਾਬ ਦੇ ਦਿਓ ਵੀ ਮੈਂ ਪੰਜਾਬ ਦੇ ਭਾਈ ਪਿੱਟ ਚ ਸ਼ੁਰਾ ਮਾਰ ਕੇ ਰਨ ਨੂੰ ਆਇਆ ਤੀਜੀ ਗੱਲ ਲੁਧਿਆਣੇ ਦੀ ਜੋ ਜ਼ਮੀਨ ਵਾਲੀ ਜੇ ਸਾਡੇ ਲੁਧਿਆਣੇ ਦੇ ਲੋਕਾਂ ਦੀ ਜ਼ਮੀਨ ਵਾਲੀ ਜੀ ਬੁਰੀ ਨਕ ਮੈਂ ਕਹਿੰਦਾ ਆ ਤੇਰੇ ਠੱਗਾ ਨੇ ਲਾਈਆ ਜਾ ਦੇਖ ਲੈ ਉਹਦਾ ਡਟ ਕੇ ਵਿਰੋਧ ਕਰਾਂਗੇ ਜਿੰਨਾ ਕੁਛ ਕਰ ਹੋਊਗਾ ਉਹ ਕਰਾਂਗੇ ਪਰ ਕਿਸੇ ਕਿਸਾਨ ਦੀ 1 ਇੰਚ ਵੀ ਜ਼ਮੀਨ ਤੇਰੇ ਦਿੱਲੀ ਵਾਲਿਆਂ ਨੂੰ ਮੁੱਟਣ ਦੀ ਇਸ ਕਰਕੇ ਆਪਣੀ ਤਿਆਰੀ ਕਰ ਲੈ ਮੈਂ ਤਾਂ ਤੂੰ ਬਾਟੀ ਭਲਵਾਨ ਤੂੰ ਦਾਰਾ ਸਿੰਘ ਨਹੀਂਗਾ ਤੂੰ ਬਾਟੀ ਭਲਵਾਨ ਆ ਤੇਲ ਲਾ ਕੇ ਨਿਕਲਣਾ ਹੈ पतली गली ਚੋ ਇਹ ਵੀ ਮੈਂ ਜਾਣਦਾ ਚੰਗੀ ਤਰ੍ਹਾਂ ਭਰਤ ਕੋਈ ਗੱਲ ਨਹੀਂ ਪੰਜਾਬੀਓ ਹਰ ਜਗ੍ਹਾ ਡਟ ਕੇ ਜਿਵੇਂ ਕਿਸਾਨ ਵਿਰੋਧ ਕਰ ਰਹੇ ਆ ਤੁਸੀਂ ਵੀ ਹੁਣ ਕੋਈ ਟਾਈਮ ਨਹੀਂ ਰਹਿ ਗਿਆ ਕੱਖ ਨਹੀਂ ਹੱਥ ਰਹਿ ਕੱਖ ਨਹੀਂ ਹੱਥ ਸਭ ਸਰਕਾਰ ਦੇ ਅਫਸਰ ਇਹ ਤੋਂ ਅੱਖਾਂ ਫੇਲ ਗਏ ਇਹਦੇ ਕਹਿਣ ਤੇ ਕੋਈ ਨਹੀਂ ਮੰਨਦਾ ਡਟ ਕੇ ਜਿੱਥੇ ਵੀ ਇਹ ਜਾਂਦਾ ਜਿੱਦਾਂ ਡਟ ਕੇ ਵਿਰੋਧ ਕਰੋ ਜੇ ਕੋਈ ਧੱਕਾਸ਼ਾਹੀ ਕਰਦਾ ਹੁੰਦੀ ਆ ਅਸੀਂ ਆਪ ਤੁਹਾਡੇ ਨਾਲ ਆ ਕੇ ਖੜਾਂਗੇ ਪਰ ਹੁਣ ਇਹ ਬਰਦਾਸ਼ਤ ਨਹੀਂ ਹੁੰਦਾ ਵੀ ਕਿ ਦਿੱਲੀ ਵਾਲੇ ਚਮਚਿਆਂ ਦੇ ਵੀ ਅੱਗੇ ਚਮਚਿਆਂ ਨੂੰ ਇਹ ਸਾਡੀਆਂ ਚੇਅਰਮੈਨੀਆਂ ਦੇ ਵੀ ਉਹ ਸਾਡੇ ਸੈਕਟਰੀਟਾਂ 'ਚ ਬੈਠਣਗੇ ਸਾਡੀਆਂ ਸਰਕਾਰੀ ਗੱਡੀਆਂ ਸਾਡੇ ਦਫ਼ਤਰ ਤੇ ਸਾਡੇ ਜਿਹੜੇ ਮੁਲਾਜ਼ਮ ਜਿਨ੍ਹਾਂ ਨੂੰ ਇੱਕ ਹੋਰ ਨੌਕਰੀ ਦਿੰਦਾ ਜਿਹੜੇ ਡਰਾਮੇ ਕਰਦਾ ਉਹ ਸਾਰੇ ਅਤਰੇ ਦਿੱਲੀ ਵਾਲਿਆਂ ਦੇ ਮੂਹਰੇ ਕੰਮ ਕਰਨਗੇ ਚੇਅਰਮੈਨ ਉਹ ਬਿਠਾਏ ਉੱਤੇ ਇਹ ਬਰਦਾਸ਼ਤ ਨਹੀਂ ਇਹ ਬਰਦਾਸ਼ਤ ਨਹੀਂ ਬਹੁਤ ਮਾਣਸ ਨਾਲ ਇਹ ਢੰਡਾ ਸਿੰਘ ਇਹ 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 ਬਿਲਕੁਲ ਸਾਨੂੰ ਇਹ برداشت ਨਹੀਂ